ਇਹ ਸਰ ਸਾਰੀ ਆਈਟਮ ਟਾਹਲੀ ਹੈ, ਇਹ 'ਚ ਕੋਈ ਵੀ ਦੂਜਾ ਮਟੀਰੀਅਲ ਨਹੀਂ ਲੱਗਿਆ ਹੋਏਗਾ।
ਇਹ ਜੋ ਕਾਰਵਿੰਗ ਹੋਈ ਹੈਂਡਮੇਡ ਹੈ ਜੀ ਸਾਰਾ?
ਹੈਂਡਮੇਡ, ਸਾਰੀ ਹੈਂਡਮੇਡ। ਟਾਹਲੀ ਤੇ ਮਸ਼ੀਨ ਚੱਲਦੀ ਨਹੀਂ ਜੀ।
ਠੀਕ ਹੈ
ਸਾਰੇ ਸੈੱਟ ਕਲਾਸੀਕਲ 'ਚ ਨੇ ਸਰ, ਇਹ ਸਾਰੇ ਸਾਗਵਾਨ 'ਚ ਤਿਆਰ ਨੇ।
ਜੀ।
ਜਿਹੜਾ ਕੱਪੜਾ ਲੱਗਿਆ ਸਾਰਾ ਬ੍ਰਾਂਡਡ ਲੱਗਿਆ, ਨਾਨ ਬ੍ਰਾਂਡ 'ਚ ਕੁਛ ਨਹੀਂ ਨਾ।
ਠੀਕ ਹੈ ਜੀ। ਨਾਨ ਬ੍ਰਾਂਡ ਆਪਣੇ ਕੋਲੇ ਕੋਈ ਚੀਜ਼ ਨਹੀਂ, ਮਤਲਬ ਜਿਹੜੀ ਗੱਦੀ।
ਇਹਦੇ ਨਾਲ ਸਰ ਇੱਕ ਹੋਰ ਵੀ ਹੈ, ਇਹਦੇ ਨਾਲ ਆਪਣੇ ਕਰਟਨਸ ਵੀ ਨਾਲ ਦੇ ਬਣ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਟ੍ਰੈਡੀਸ਼ਨਲ ਜੇ ਕਹਿ ਦਈਏ ਫਰਨੀਚਰ ਲੈਣਾ, ਸੋਫੇ ਲੈਣੇ ਨੇ ਜਾਂ ਡਾਈਨਿੰਗ ਸੈੱਟ ਲੈਣਾ ਜਾਂ ਪਿੱਤਲ ਦਾ ਬਣਿਆ ਟਾਹਲੀ ਦਾ ਸਮਾਨ ਲੈਣਾ ਨਾ, ਤਾਂ ਆਹ ਸ਼ਾਪ ਯਾਦ ਕਰ ਲਿਓ। ਇਹ ਸ਼ਾਪ ਵਾਲਿਆਂ ਕੋਲੇ ਸਭ ਤੋਂ ਵੱਡੀ ਵੈਰਾਈਟੀ ਦੇ ਨਾਲ ਨਾਲ ਕੋਈ ਵੀ ਚੀਜ਼ ਤੁਸੀਂ ਕਸਟਮਾਈਜ਼ ਫੋਟੋ ਭੇਜਤੀ, ਤੁਹਾਨੂੰ ਉਹ ਚੀਜ਼ ਮਿਲ ਜੂਗੀ, ਚਾਹੇ ਨੈੱਟ ਤੋਂ ਲੱਭ ਲਿਓ, ਚਾਹੇ ਕਿਸੇ ਦੇ ਘਰੇ ਦੇਖੀ ਹੈ, ਚਾਹੇ ਸੌ ਸਾਲ ਪੁਰਾਣਾ ਕੋਈ ਤੁਸੀਂ ਬੈੱਡ ਦੇਖਿਆ ਨਾ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਬਾਈ ਹੋਰੀ ਬਿਲਕੁਲ ਇਨ ਬਿਨ ਉਹੀ ਚੀਜ਼ ਬਣਾਉਂਦੇ ਆ ਤੇ ਸਾਰੇ ਪ੍ਰੋਡਕਟ ਜਿਹੜੇ ਬਣਦੇ ਨੇ ਉਹ ਟਾਹਲੀ ਤੋਂ ਬਣਦੇ ਨੇ। ਤੇ ਅੱਗੇ ਆਪਾਂ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਬਾਈ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਸਰ, ਵਧੀਆ ਜੀ ਵਧੀਆ। ਸਰ ਸਭ ਤੋਂ ਵੱਡੀ ਗੱਲ ਤਾਂ ਵੀ ਜਿਹੜੀ ਖੁਸ਼ੀ ਵਾਲੀ ਗੱਲ ਹੈ, ਕਿਤੇ ਵੀ ਜਾਂਦੇ ਹਾਂ ਅਸੀਂ ਵੀਡੀਓ ਕਰਨ, ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ।
ਠੀਕ ਹੈ ਬਾਈ ਜੀ।
ਇਹ ਸਾਨੂੰ ਪੁਰਾਣੀਆਂ ਸੌ ਸੌ ਸਾਲ ਪੁਰਾਣੀਆਂ ਹਵੇਲੀਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਇਹਦਾ ਆਈਡੀਆ ਕਿੱਥੋਂ ਆਇਆ ਵੀ ਆਪਾਂ ਆਹ ਚੀਜ਼ ਬਣਾ ਕੇ ਦਰਸ਼ਕਾਂ ਨੂੰ ਪੇਸ਼ ਕਰੀਏ?
ਸਰ ਇਹਦਾ ਆਈਡੀਆ ਤਾਂ ਆਇਆ ਨਾ ਜੀ, ਹੁਣ ਕਸਟਮਰ ਸਾਡੇ ਕੋਲ ਆਉਂਦੇ ਨੇ, ਜਿਵੇਂ ਤੁਹਾਡੀਆਂ ਤੁਸੀਂ ਕੋਠੀ ਵਗੈਰਾ ਡਿਜ਼ਾਈਨ ਕਰਦੇ ਹੋ, ਉਹਨਾਂ ਦੀ ਚੁਆਇਸ ਹੁੰਦੀ ਹੈ ਕਿ ਅਸੀਂ ਹੈ ਇਸ ਤਰ੍ਹਾਂ ਦਾ ਮਟੀਰੀਅਲ ਲਾਈਏ। ਸਾਡੇ ਕੋਲ ਪੰਜ ਸੱਤ ਕਸਟਮਰ ਆਏ, ਪਹਿਲਾਂ ਅਸੀਂ ਮਾਡਰਨ 'ਚ ਡੀਲ ਕਰਦੇ ਸੀਗੇ, ਹੌਲੀ ਹੌਲੀ ਉਹਨਾਂ ਦੀ ਚੁਆਇਸ ਹੁਣ ਕਸਟਮਰ ਦੀ ਸਟਾਈਲ ਵੱਧਦੀ ਜਾ ਰਹੀ ਹੈ ਕਿ ਅਸੀਂ ਪੁਰਾਣੀਆਂ ਐਂਟੀਕ ਚੀਜ਼ਾਂ ਲਾਈਏ।
ਜੀ ਠੀਕ ਹੈ ਜੀ,
ਉਹਨਾਂ ਨੂੰ ਦੇਖਦੇ ਦੇਖਦੇ ਅਸੀਂ ਆਪ ਦੀ ਡਿਵੈਲਪਮੈਂਟ ਕਰ ਲਈ।
ਠੀਕ ਹੈ ਜੀ,
ਇੱਕ ਸਾਡਾ ਵੀ ਸ਼ੌਂਕ ਹੈ, ਅਸੀਂ ਪਿੰਡ ਦੇ ਹਾਂ ਵੀ ਭਾਈ ਇਹ ਜਿਹੀਆਂ ਚੀਜ਼ਾਂ ਬਣਾਈਏ ਅਤੇ ਕਸਟਮਰ ਨੂੰ ਦਈਏ।
ਠੀਕ ਹੈ। ਜਿਹੜੀਆਂ ਦਿਲ ਨੂੰ ਛੂਹਣ, ਕਹਿੰਦੇ ਆਨੰਦ ਮਿਲਦਾ, ਜਿਵੇਂ ਕਿਤੇ ਨਾ ਸੰਦੂਕ ਪਿਆ ਹੁੰਦਾ ਕੋਈ ਤਾਂ ਉੱਥੇ ਸਵਾਦ ਆ ਜਾਂਦਾ ਵੀ ਯਾਰ ਚੀਜ਼ ਬਣੀ ਹੋਈ ਹੈ ਮਿਸਤਰੀ ਹੱਥ।
ਹਾਂ, ਆਨੰਦ ਮਿਲਦਾ, ਹਾਂ ਸਵਾਦ ਆਇਆ। ਦਾਦੀ ਦੀ, ਸਾਡੀ ਦਾਦੀ ਪੜਦਾਦੀ ਦੀਆਂ ਚੀਜ਼ਾਂ ਨੇ, ਉਹ ਚੀਜ਼ਾਂ ਸੋਹਣੀਆਂ ਲੱਗਦੀਆਂ।
ਬਿਲਕੁਲ ਜੀ। ਤੇ ਸਰ ਇੱਕ ਚੀਜ਼ ਹੋਰ ਖਾਸ ਹੈ, ਪ੍ਰੋਡਕਟ ਆਪਣੇ ਸਾਰੇ ਇੱਕ ਵਾਰ ਆਪਾਂ ਜੇ ਉਧਰੋਂ ਸ਼ੁਰੂ ਕਰ ਲਈਏ, ਕਿਹੜੇ ਕਿਹੜੇ ਪ੍ਰੋਡਕਟ ਆ ਉਹ ਕਾਹਦੇ ਨੇ, ਤੇ ਇੱਕ ਆਪਾਂ ਇਹ ਟਾਹਲੀ ਦੇ ਵਿੱਚ ਬਣੇ ਹੋਏ ਸਾਰੇ।
ਹਾਂਜੀ ਹਾਂਜੀ, ਠੀਕ ਹੈ। ਇਹ ਸਰ ਸਾਰੀ ਆਈਟਮ ਟਾਹਲੀ ਹੈ, ਇਹ 'ਚ ਕੋਈ ਵੀ ਦੂਜਾ ਮਟੀਰੀਅਲ ਨਹੀਂ ਲੱਗਿਆ ਹੋਏਗਾ, ਮਤਲਬ ਕੋਈ ਪਲਾਈ ਪਲੂਈ ਕੁਛ ਯੂਜ਼ ਨਹੀਂ ਹੋਏਗਾ।
ਠੀਕ ਹੈ ਜੀ। ਕੋਈ ਪਲਾਈ ਜਾਂ ਕੋਈ
ਜਿਹੜੀ ਚੀਜ਼ ਹੋਏਗੀ ਪਿਓਰ ਟਾਹਲੀ ਤਾਂ ਪਿਓਰ ਟਾਹਲੀ ਹੈ, ਟਾਹਲੀ ਹੋਏਗੀ ਸਰ ਇਹ 'ਚ, ਕਿਸੇ ਤਰ੍ਹਾਂ ਦੀ ਦੂਜੀ ਕੋਈ ਮਿਕਸਿੰਗ ਨਹੀਂ ਹੋਏਗੀ।
ਠੋਸ ਟਾਹਲੀ ਦੇ ਪ੍ਰੋਡਕਟ ਨੇ ਮਤਲਬ ਸਾਰੇ। ਠੀਕ ਹੈ ਜੀ, ਠੀਕ ਹੈ ਜੀ। ਸਰ ਇਹ ਸ਼ੁਰੂ ਤੋਂ ਗੱਲ ਕਰੀ ਜੀ, ਅਲਮੀਰਾ ਆ ਗਈ ਜੀ ਮੇਨ।
ਹਾਂਜੀ ਬਾਈ ਜੀ। ਉਹ ਅਲਮੀਰਾ ਆ ਗਈ ਸਰ, ਪੰਜ ਬਾਏ ਸੱਤ ਦੀ ਆਪਣੀ ਅਲਮੀਰਾ ਹੈਗੀ, ਸਾਰੀ ਟਾਹਲੀ 'ਚ ਬਣੀ ਹੋਈ ਹੈ ਅਤੇ ਉੱਪਰ ਪਿੱਤਲ ਦਾ ਵਰਕ ਹੋਇਆ ਬਾਈ ਜੀ।
ਠੀਕ ਹੈ ਜੀ, ਜੀ ਜੀ।
ਇਹ ਹੈ ਸਰ।
ਤੇ ਇਧਰ ਨਾਲ ਆ ਗਿਆ ਜੀ ਆਪਣਾ।
ਇਹ ਆਪਣਾ ਡਰੈਸਿੰਗ ਆ ਗਿਆ ਜੀ, ਸ਼ੀਸ਼ਾ ਦੇਖਣ ਵਾਲਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਜਿਵੇਂ ਮਰਜ਼ੀ ਸੈੱਟ ਕਰ ਸਕਦੇ ਹੋ ਸਰ, ਜਿਸ ਤਰ੍ਹਾਂ ਆਪਣੀ ਰਿਕੁਆਇਰਮੈਂਟ ਹੈ ਜੀ।
ਇਹਨੂੰ ਆਪਾਂ ਮੋੜ ਵੀ ਸੈੱਟ ਕਰ ਸਕਦੇ ਹਾਂ। ਠੀਕ ਹੈ ਜੀ,
ਆਹ ਦੇਖੋ, ਤੁਹਾਨੂੰ ਮੈਂ ਅਲਮਾਰੀ ਵੀ ਖੋਲ੍ਹ ਕੇ ਦਿਖਾਉਣਾ ਅੰਦਰੋਂ, ਸਾਰਾ ਟਾਹਲੀ ਲੱਗਿਆ ਹੋਊਗਾ ਜੀ ਮਾਲ, ਸਾਰੀ ਅੰਦਰੋਂ ਟਾਹਲੀ, ਕੋਈ ਚੀਜ਼ ਦੀ
ਜੀ। ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਟਾਹਲੀ ਵੀ ਪੂਰੀ ਬਲੈਕਿਸ਼, ਜਿਵੇਂ ਕਹਿੰਦੇ ਹੁੰਦੇ ਨਾ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਾਲੀ ਟਾਹਲੀ ਸੀ।
ਪੂਰੀ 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 ਕਾਲੀ, ਇਹ ਸਾਰੀ ਸੀਜ਼ਲਡ ਹੈ, ਸਾਰੀ ਏ ਟੂ ਜ਼ੈਡ ਸੁਕਾਈ ਵੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਕਈ ਵਾਰ ਲੋਕਾਂ ਦੇ ਮਨ ਚ ਹੁੰਦਾ ਇਹਨੂੰ ਕੋਈ ਸਿਉਂਕ ਸੂੰਕ ਦੀ ਕੋਈ ਟੈਨਸ਼ਨ, ਇਹ ਟਾਹਲੀ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਨਹੀਂ ਟਾਹਲੀ ਦੀ ਕੋਈ ਨਹੀਂ ਲੱਗਦੀ।
ਠੀਕ ਹੈ ਜੀ। ਇਸ ਤੋਂ ਇਲਾਵਾ ਸਰ ਇਹ ਨਾਲ ਆ ਗਿਆ ਜੀ ਇੱਧਰ ਇਹ।
ਇਹ ਆਪਣਾ ਬਾਰ ਟਾਈਪ ਆ ਗਿਆ ਜੀ, ਕਿਚਨ। ਇਹ ਬਾਰ ਵੀ ਇਸਦੇ ਕਿਚਨ ਅਲਮੀਰਾ ਵੀ ਯੂਜ਼ ਹੋ ਸਕਦੀ ਹੈ ਆਪਣੀ ਤੇ ਕਰੋਕਰੀ ਅਲਮੀਰਾ, ਸਾਰੇ ਪਰਪਸ ਇੱਕ ਤਰ੍ਹਾਂ ਦੇ ਹੱਲ ਹੋ ਜਾਂਦੇ ਇਹ 'ਚ ਵੀ ਜੇ ਕੋਈ ਸਪੇਸ ਘੱਟ ਹੈ, ਤਿੰਨੇ ਪਰਪਸ ਆਪਣੇ ਹੱਲ ਕਰ ਸਕਦਾ ਜੀ ਇਹ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਗੇ ਲੌਬੀ ਦੀ ਜੇ ਕਹਿ ਦਈਏ ਲੁੱਕ ਵੀ ਵਧਾ ਸਕਦੇ, ਥੋੜਾ ਮੋਟਾ ਆਪਾਂ ਪਿੱਤਲ ਦਾ ਹੋਰ ਵੀ ਇਹ ਤੇ ਕੰਮ ਕਰਵਾ ਸਕਦੇ ਹਾਂ।
ਹਾਂ, ਲੋਬੀ ਲੁੱਕ ਬਣਾ ਸਕਦਾ। ਹਾਂਜੀ ਹਾਂਜੀ ਹਾਂਜੀ, ਜਿਸ ਤਰ੍ਹਾਂ ਚਾਹੀਦਾ ਉਸ ਤਰ੍ਹਾਂ ਕਰਾ ਦਾਂਗੇ ਜੀ ਆਪਾਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਇੱਕ ਚੀਜ਼ ਜਿਹੜੀ ਨਾ ਮੈਨੂੰ ਸਭ ਤੋਂ ਵਧੀਆ ਲੱਗੀ ਜੀ, ਹੁਣ ਮੰਨ ਲਓ ਇੱਧਰ ਆਪਣਾ ਪਿਆ ਗਈ ਡਾਈਨਿੰਗ ਲਾ ਲਈਏ, ਚਾਹੇ ਆਪਾਂ ਸੈਂਟਰ ਟੇਬਲ ਲਾ ਲਈਏ, ਪਰ ਇੱਕ ਹੁੰਦਾ ਨਾ ਆਪਣੇ ਮਨ ਜੇ ਚ ਹੁੰਦਾ ਵੀ ਸਾਨੂੰ ਯਾਰ ਇਹ 'ਚ ਆਹ ਚੀਜ਼ ਚਾਹੀਦੀ, ਉਹ ਕਸਟਮਾਈਜ਼ ਹੋ ਜਾਂਦੀ ਜੀ।
ਹਾਂਜੀ, ਸੈਂਟਰ ਟੇਬਲ ਵਾਲੀ। ਹਾਂਜੀ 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 ਹਾਂਜੀ, ਜਿਵੇਂ ਤੁਸੀਂ ਕਹੋਗੇ ਬਾਈ ਜੀ ਉਵੇਂ ਹੋ ਜਾਏਗੀ। ਤੁਸੀਂ ਫੋਟੋ, ਕਲਰਡ ਫੋਟੋ ਸਾਨੂੰ ਦੇ ਦਿਓ ਜਾਂ ਮੋਬਾਈਲ 'ਤੇ WhatsApp ਕਰ ਦਿਓ, ਜਿਵੇਂ ਕਹੋਗੇ ਉਵੇਂ ਕਰ ਦਾਂਗੇ ਬਾਈ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਆ ਗਏ ਜੀ ਮੇਨ ਆਪਣੇ ਜਿਹੜੇ ਬੈੱਡ ਆ ਗਏ ਜੀ।
ਹਾਂਜੀ ਬਾਈ ਜੀ,
ਜੀ, ਇਹਨਾਂ ਬਾਰੇ ਵੀ ਜਾਣਕਾਰੀ ਜੀ, ਕਿੰਨੇ ਸਾਈਜ਼ ਦਾ ਜੀ?
ਇਹ ਸਾਰੇ ਟਾਹਲੀ 'ਚ ਬਣੇ ਹੋਏ ਆ ਜੀ। ਇਹ ਸੱਤਰ ਬਾਈ ਅਠੱਤਰ ਦਾ ਬੈੱਡ ਹੈ, ਡਰਾਅ ਵਾਲਾ ਬੈੱਡ ਹੈ ਜੀ।
ਠੀਕ ਹੈ ਜੀ।
ਇਹ ਥੱਲੋਂ ਦਰਾਜੀ ਨਾਲ ਸਾਰੇ ਟਰੋਲੀ ਵਾਲਾ ਬੈੱਡ।
ਅੱਛਾ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਤੁਸੀਂ ਪਾਲਿਸ਼ ਦੇਖ ਸਕਦੇ ਹੋ, ਰੰਗ ਦੇਖ ਸਕਦੇ ਹੋ, ਪੂਰਾ ਥੱਲੇ ਤਸੱਲੀ ਕਰਾਈ ਹੋਈ ਹੈ ਇੱਕ ਇੱਕ ਚੀਜ਼ ਦੀ, ਹਨਾ ਜੀ?
ਹਾਂ, ਇੱਕ ਇੱਕ ਚੀਜ਼ ਦੀ ਬਾਈ ਜੀ।
ਜੀ। ਤੇ ਇੱਧਰ ਡਾਈਨਿੰਗ ਸੈੱਟ ਆ ਗਿਆ ਜੀ, ਇਹਦੇ ਉੱਪਰ ਗਲਾਸ ਪਊਗਾ ਜੀ?
ਇਹ ਡਾਈਨਿੰਗ ਬਾਈ ਜੀ, ਇਹ ਵੀ ਸਾਰਾ ਉੱਪਰ ਗਲਾਸ ਆ ਜਾਊਗਾ ਜੀ।
ਠੀਕ ਹੈ ਜੀ।
ਉਹ ਗਲਾਸ ਜਿਸ ਤਰ੍ਹਾਂ ਕਸਟਮਰ ਕਹੇਗਾ ਪਲੇਨ ਲਗਾਉਣਾ ਪਲੇਨ, ਜੇ ਕੋਈ ਇਚਿੰਗ ਦਾ ਕੰਮ ਕਰਾਉਣਾ ਇਚਿੰਗ ਦਾ ਕੰਮ ਹੋ ਜਾਏਗਾ ਜੀ ਨਾਲ ਦੀ ਨਾਲ।
ਠੀਕ ਹੈ ਜੀ। ਇਹ ਜੋ ਕਾਰਵਿੰਗ ਹੋਈ ਹੈਂਡਮੇਡ ਹੈ ਜੀ ਸਾਰਾ?
ਹੈਂਡਮੇਡ, ਸਾਰੀ ਹੈਂਡਮੇਡ। ਟਾਹਲੀ ਤੇ ਮਸ਼ੀਨ ਚੱਲਦੀ ਨਹੀਂ ਜੀ।
ਠੀਕ ਹੈ। ਠੀਕ ਹੈ ਜੀ।
ਸੀ ਐਨ ਸੀ ਦਾ ਕੰਮ ਟਾਹਲੀ ਤੇ ਨਹੀਂ ਹੋ ਸਕਦਾ ਕਿਉਂਕਿ ਟਾਹਲੀ ਹਾਰਡ ਹੈ, ਮਸ਼ੀਨ ਦਾ ਨਹੀਂ, ਸਾਰਾ ਹੱਥੀਂ ਦੀ ਕਾਰੀਗਰੀ ਹੈ ਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਨਾਲ ਪੂਰਾ ਸੈੱਟ ਤੁਹਾਨੂੰ ਜਿਹੜਾ ਚੇਅਰਸ ਦਾ ਤੇ ਉਹ ਮਿਲਣਾ, ਤੇ ਤੁਸੀਂ ਮਤਲਬ ਇੱਕ ਵਾਰ ਡਿਮਾਂਡ ਰੱਖਣੀ ਆਪਣੀ, ਆਪਾਂ ਨੂੰ ਆਹ ਰਿਕੁਆਇਰਮੈਂਟ, ਆਪਾਂ ਨੂੰ ਆਹ ਚੀਜ਼ ਚਾਹੀਦੀ ਹੈਗੀ। ਤੇ ਇੱਧਰ ਸਰ ਇਹ ਵਾਲਾ ਜੀ।
ਇਹ ਸਰ ਆਪਣੀ ਟੀਵੀ ਟਰੋਲੀ ਵੀ ਕਹਿ ਸਕਦੇ ਹਾਂ ਜੀ ਆਪਾਂ। ਇੱਥੇ ਸਾਰਾ ਸਮਾਨ ਰੱਖ ਸਕਦੇ ਹਾਂ ਆਪਾਂ, ਉੱਪਰ ਐਲ ਸੀ ਡੀ ਯੂਨਿਟ ਆ ਜਾਏਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਮਤਲਬ ਪੂਰਾ ਇਹ ਕਨਸੈਪਟ ਹੀ ਬਣਾਇਆ ਹੋਇਆ ਜੀ ਆਪਾਂ ਇੱਕ ਰੂਮ ਦਾ।
ਠੀਕ ਹੈ ਜੀ। ਮਤਲਬ ਜੇ ਕਲਾਸੀਕਲ ਦੇ ਵਿੱਚ ਜੇ ਕਹਿੰਦੇ ਹੁੰਦੇ ਆ ਬ੍ਰਿਕ ਫੇਸ ਵਾਲੀ ਹਵੇਲੀ ਦਾ ਬਣਾ ਲਈ, ਪਰ ਅੰਦਰ ਜਿਹੜਾ ਸਮਾਨ ਰੱਖਣਾ ਉਹ ਸਾਰਾ ਸੁਪਰ ਫਰਨੀਚਰ ਵਾਲਿਆਂ ਕੋਲ ਮਿਲ ਜੂਗਾ ਜੀ।
ਹੂੰ ਹਾਂਜੀ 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 ਬਾਈ ਜੀ,
ਤੇ ਇੱਕ ਸਰ ਇੱਧਰ ਬਾਹਰ ਵੀ ਆਪਾਂ ਖੋਲ ਰੱਖੀ ਆ, ਕਿਉਂਕਿ ਜਿਹੜੇ ਪੀਣ ਖਾਣ ਵਾਲੇ।
ਇਹ ਵੀ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਜੀ।
ਬਿਲਕੁਲ ਜੀ।
ਪੰਜਾਬੀਆਂ ਦਾ ਸ਼ੌਂਕ ਪਹਿਲਾਂ ਇਹੀ ਹੈ ਜੀ, ਇਹ ਜ਼ਰੂਰ ਚੀਜ਼ ਚਾਹੀਦੀ ਹੈ ਆਪਾਂ ਨੂੰ ਜੋ ਘੁੰਮਦੀ ਹੈ ਬਾਈ ਜੀ ਪੂਰੀ।
ਜੀ ਠੀਕ ਹੈ ਜੀ। ਇਹ ਘੁੰਮਦੀ ਵੀ ਹੈ ਨਾ ਜੀ? ਠੀਕ ਹੈ ਜੀ।
ਸਾਰਾ ਪਿੱਤਲ ਦਾ ਕੰਮ ਹੋਇਆ ਹੋਇਆ ਜੀ, ਸਾਰਾ ਟਾਹਲੀ 'ਚ ਹੈ ਜੀ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਰੇਸ਼ੇ ਦੇਖ ਸਕਦੇ ਹੋ ਟਾਹਲੀ ਦੀ ਤੇ ਪਾਲਿਸ਼ ਦੀ। ਸਭ ਤੋਂ ਵੱਡੀ ਗੱਲ ਹੈ ਜੀ, ਪਾਲਿਸ਼ ਦੀ ਕੁਆਲਿਟੀ ਦੇਖ ਸਕਦੇ ਹੋ।
ਹਾਂਜੀ,
ਪਾਲਿਸ਼ ਤਾਂ ਆਪਾਂ ਕਿਸੇ ਵੀ ਤਰ੍ਹਾਂ ਦੀ ਕਰਵਾ ਸਕਦੇ ਤੇ ਹੈ ਨਾ ਜੀ, ਮੈਟ ਕਰਾਉਣੀ ਆ।
ਜਿਹੜੀ ਕਹੋਗੇ ਜੀ ਮੈਟ। ਬਾਕੀ ਸਰ ਟਾਹਲੀ ਤੇ ਨਾ ਗਲੋਸ ਹੀ ਸੋਹਣੀ ਲੱਗਦੀ ਹੈ, ਗਲੋਸ ਹੀ ਜੱਚਦੀ ਹੈ ਟਾਹਲੀ ਤੇ।
ਅੱਛਾ, ਟਾਹਲੀ ਤੇ ਗਲੋਸ ਹੀ ਵਧੀਆ ਲੱਗਦਾ। ਠੀਕ ਹੈ ਸਰ
ਜਿਵੇਂ ਸਾਗਵਾਨ ਤੇ ਤਾਂ ਆਪਾਂ ਸੈਮੀ ਗਲੋਸ ਜਾਂ ਮੈਟ ਕਰਾ ਲੈਣੇ ਆ, ਇਹ ਚੀਜ਼ਾਂ ਗਲੋਸ 'ਚ ਹੀ ਸੋਹਣੀਆਂ ਲੱਗਦੀਆਂ ਜੀ।
ਜੀ। ਜੀ। ਤੇ
ਤਾਂ ਕਰਕੇ ਆਪਾਂ ਸਾਰਾ ਸਮਾਨ ਇਹ ਗਲੋਸ 'ਚ ਹੀ ਬਣਾ ਕੇ ਰੱਖਿਆ ਹੋਇਆ ਜੀ।
ਠੀਕ ਹੈ ਜੀ। ਉਸ ਤੋਂ ਅੱਗੇ ਸਰ ਉਹ ਆ ਗਏ ਜੀ ਆਪਣੇ ਜਿਵੇਂ ਲੌਬੀ ਦੇ ਵਿੱਚ ਰੱਖਣ ਨੂੰ ਸਮਾਨ ਆ ਗਿਆ ਜੀ, ਤੇ ਆ ਰਾਊਂਡ ਚੇਅਰ ਆ ਗਈ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਉਹ ਸੰਦੂਕ ਆ ਗਿਆ ਜੀ, ਖੋਲ ਕੇ ਦਿਖਾ ਦਾਂ।
ਸੰਦੂਕ ਵੀ ਦਿਖਾ ਦਿਓ ਜੀ ਇੱਕ ਵਾਰ।
ਆਹ ਸੰਦੂਕ ਹੈ ਜੀ,
ਤੇ ਦੋਸਤ ਜੀ, ਲਓ ਵੀ ਦੋਸਤ, ਕਿਆ ਬਾਤ ਹੈ।
ਆਹ ਸੰਦੂਕ ਸਾਰਾ ਪਿੱਤਲ ਦਾ ਕੰਮ ਹੋਇਆ ਹੋਇਆ ਜੀ।
ਮਤਲਬ ਇਹ ਤਾਂ ਜਿਵੇਂ ਨਾ ਹੁਣ ਕਿਸੇ ਭੈਣ ਦਾ ਵਿਆਹ ਹੁੰਦਾ, ਧੀ ਦਾ ਵਿਆਹ ਹੁੰਦਾ, ਉਹਨੂੰ ਗਿਫਟ ਦੇਣਾ ਕਿਸੇ ਨੇ ਦੋਸਤ ਮਿੱਤਰ ਲਈ, ਤਾਂ ਉਹਨਾਂ ਵਾਸਤੇ ਮੈਂ ਕਹਿੰਦਾ ਬੈਸਟ ਗਿਫਟ ਹੈ ਜੀ।
ਹਾਂ, ਉਹਨੂੰ ਦੇਣ ਵਾਸਤੇ ਬਹੁਤ ਵਧੀਆ ਬੈਸਟ ਚੀਜ਼ ਹੈ। ਇੱਧਰ ਸਰ ਆਹ ਡਰੈਸਿੰਗ ਆ ਗਿਆ, ਇਹ ਵੀ ਡਰੈਸਿੰਗ ਹੈ ਜੀ, ਸਾਰਾ ਪਿੱਤਲ ਦੇ ਕੰਮ ਦਾ ਰੂਮ ਦਾ ਸੈੱਟ ਬਣਿਆ ਹੋਇਆ ਜੀ।
ਠੀਕ ਹੈ ਜੀ।
ਤੇ ਇਹ ਇੱਕ ਇਹ ਵੀ ਚੀਜ਼ ਆ ਨਾ ਵੀ ਇੱਕ ਰੂਮ ਦਾ ਜੇ ਆਪਾਂ ਪੂਰਾ ਸਮਾਨ ਲੈਣਾ ਤਾਂ ਉਹਦੀ ਵੀ ਮੈਚਿੰਗ ਮਿਲ ਜੂਗੀ।
ਹਾਂਜੀ ਹਾਂਜੀ, ਮੈਚਿੰਗ ਮਿਲ ਜੂ, ਸਾਰਾ ਮੈਚਿੰਗ ਕਰਕੇ ਦੇਵਾਂਗੇ ਬਾਈ ਜੀ, ਜਿਵੇਂ ਤੁਸੀਂ ਕਹੋ।
ਠੀਕ ਹੈ ਜੀ। ਇੱਧਰ ਇਹ ਅਲਮੀਰਾ, ਇਹ ਕਿ ਵੀ ਬਾਹਰ ਆ ਗਈ ਜੀ।
ਇਹ ਵੀ ਬਾਹਰ ਹੀ ਹੈ ਜੀ, ਇਹ ਐਕਚੁਅਲੀ ਬੁੱਕ ਹੈ, ਇਹ ਕੈਨੇਡਾ ਜਾਣਾ ਜੀ, ਮੈਂ ਤਾਂ ਨਹੀਂ ਖੋਲ੍ਹਿਆ, ਫਿਰ ਬਣਨ 'ਤੇ ਲੱਗ ਜਾਣਗੇ ਮਹੀਨਾ ਦੁਬਾਰਾ, ਤਾਂ ਕਰਕੇ ਇਹਨੂੰ ਬੰਦ ਰੱਖਿਆ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
ਹਾਂ
ਤੇ ਲਓ ਵੀ ਮਿੱਤਰੋ, ਮਤਲਬ ਟ੍ਰੈਡੀਸ਼ਨਲ ਜੇ ਕਹੀਏ ਐਂਟੀਕ ਚੀਜ਼ਾਂ ਜਿਹੜੀਆਂ ਤੁਹਾਨੂੰ ਸੁਪਰ ਫਰਨੀਚਰ ਤੇ ਮਿਲਣੀਆਂ ਨੇ। ਸਰ ਇਸ ਤੋਂ ਇਲਾਵਾ ਜੇ ਗੱਲ ਕਰੀਏ, ਇੱਕ ਤਾਂ ਸਰ ਟਾਈਮਿੰਗ ਦੱਸ ਦਈਏ, ਕਿਉਂਕਿ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਤੇ ਆਪਾਂ ਕਿਸੇ ਵੀ ਕੰਟਰੀ 'ਚ ਭੇਜ ਸਕਦੇ ਹਾਂ ਇਕੱਲੇ
ਹਾਂ ਹਾਂਜੀ ਸਰ, ਜਿੱਥੇ ਮਰਜ਼ੀ ਭੇਜੋ। ਜੇ ਸਰ ਤੁਸੀਂ ਸ਼ੁਰੂ ਤੋਂ ਬਣਾਉਣਾ ਸ਼ੁਰੂ ਕਰਨਾ ਆਪਦੇ ਡਿਜ਼ਾਈਨ ਨਾਲ, ਤਾਂ ਤੁਹਾਨੂੰ ਸੱਠ ਤੋਂ ਨੱਬੇ ਦਿਨ ਚਾਹੀਦੇ ਆ ਸਰ।
ਜੀ। ਮਤਲਬ ਆਪਦੀ ਪਹਿਲੀ ਰਿਕੁਆਇਰਮੈਂਟ ਦੱਸ ਦਿਓ ਜਦੋਂ ਤੁਸੀਂ
ਫਰੋਮ ਜਿੱਦੇ ਆਪਣੀ ਡੀਲ ਕਲੋਜ਼ ਹੋ ਗਈ ਸਰ, ਉਸ ਦਿਨ ਤੋਂ ਆਪਾਂ ਦਿਨ ਗਿਣ ਕੇ ਸ਼ੁਰੂ ਕਰ ਦਾਂਗੇ ਸਰ, ਸੱਠ ਤੋਂ ਨੱਬੇ ਦਿਨ ਦੇ ਵਿੱਚ ਤੁਹਾਨੂੰ ਦੇ ਦਾਂਗੇ।
ਅਕੋਰਡਿੰਗ ਟੂ ਆਪਣਾ ਕਿਹੜਾ ਪ੍ਰੋਡਕਟ ਹੈ, ਕਿਸ ਤਰ੍ਹਾਂ ਦਾ ਹੈ।
ਕਿਹੜਾ ਦਾ ਮਰਜ਼ੀ ਪ੍ਰੋਡਕਟ ਹੈ ਸਰ, ਜਦੋਂ ਕਾਰਵਿੰਗ ਵਾਲਾ ਪ੍ਰੋਡਕਟ ਹੈ ਜਾਂ ਐਂਟੀਕ ਪ੍ਰੋਡਕਟ ਹੈ ਜਾਂ ਇਸ ਤਰ੍ਹਾਂ ਦਾ ਟਾਹਲੀ ਵਾਲਾ ਪ੍ਰੋਡਕਟ ਹੈ, ਇਹ ਸੱਠ ਦਿਨ ਮਿਨੀਮਮ ਖਾਂਦਾ ਹੀ ਖਾਂਦਾ ਸਰ, ਕਿਉਂਕਿ ਲੱਕੜ ਦਾ ਕੰਮ ਹੈ, ਮੈਨੂਅਲ ਕੰਮ ਹੈ, ਹੌਲੀ ਹੌਲੀ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਇਹਨੂੰ ਤਰਾਸ਼ ਕੇ ਕਰਾਂਗੇ ਉਨਾ ਹੀ ਵਧੀਆ ਬਣਨਾ ਸਰ।
ਉਹ ਨਹੀਂ ਵਧੀਆ ਬਣੀ
ਤਰਾਸ਼ਣ ਲਈ ਟਾਈਮ ਤਾਂ ਫਿਰ ਸਰ ਲੱਗਦਾ ਹੀ ਲੱਗਦਾ ਜੀ।
ਲੱਗਦਾ ਹੀ ਲੱਗਦਾ ਜੀ। ਇਹ ਵੀ ਇੱਕ ਸਭ ਤੋਂ ਵੱਡੀ ਗੱਲ ਹੈ ਜੀ ਦੋਸਤੋ, ਟਾਈਮਿੰਗ ਜ਼ਰੂਰੀ ਆ, ਕਿਉਂਕਿ ਜੇ ਆਪਾਂ ਲੰਮੇ ਸਮੇਂ ਵਾਲੀ ਚੀਜ਼ ਲੈਣੀ ਹੈ, ਲੌਂਗ ਲਾਈਫ ਵਾਲੀ ਚੀਜ਼, ਤਾਂ ਉਹ ਤੇ ਬਣਾਉਣ ਤੇ ਵੀ ਟਾਈਮ ਲੱਗੂਗਾ, ਤਾਂ ਉਹਨੇ ਰਹਿਣਾ ਵੀ ਫਿਰ ਲੰਮਾ ਸਮਾਂ। ਸਰ ਇਸ ਤੋਂ ਇਲਾਵਾ ਜੇ ਗੱਲ ਕਰੀਏ, ਹੁਣ ਸੋਫਿਆਂ ਦੇ ਵਿੱਚ ਆ ਜਾਈਏ ਜੀ, ਐਂਟੀਕ ਦੇ ਵਿੱਚ ਹੀ, ਮਤਲਬ ਥੋੜ੍ਹਾ ਜਿਹਾ ਕਲਾਸੀਕਲ ਦੇ ਵਿੱਚ ਕਿਹੜੇ ਕਿਹੜੇ ਆਪਣੇ ਕੋਲ ਸੈੱਟ ਜਿਹੜੇ ਇਸ ਟਾਈਮ ਤਿਆਰ ਨੇ
ਹਾਂਜੀ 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 ਸਰ। ਸਰ ਇਹ ਸਾਰੇ ਸੈੱਟ ਕਲਾਸੀਕਲ 'ਚ ਨੇ ਸਰ, ਇਹ ਸਾਰੇ ਸਾਗਵਾਨ 'ਚ ਤਿਆਰ ਨੇ।
ਜੀ?
ਇਹ 'ਚ ਦੋ ਤਰ੍ਹਾਂ ਦੀ ਪਾਲਿਸ਼ ਮੇਨ ਹੁੰਦੀ ਹੈ ਸਰ, ਜਿਵੇਂ ਇਹ ਹੋਈ ਵੀ ਮੈਟੈਲਿਕ ਪਾਲਿਸ਼ ਹੈ ਸਾਰੀ, ਅੱਜ ਕੱਲ੍ਹ ਮੈਟੈਲਿਕ ਦਾ ਟ੍ਰੈਂਡ ਕਾਫੀ ਜ਼ਿਆਦਾ, ਇਹ ਸਾਰੀ ਮੈਟੈਲਿਕ ਏਸ਼ੀਅਨ ਦੀ ਮੈਟੈਲਿਕ ਹੈ ਅਤੇ ਕੱਪੜਾ ਸਰ ਆਪਾਂ ਬ੍ਰਾਂਡ ਦੇ ਲਗਾਉਂਦੇ ਹਾਂ, ਫੋਮ ਸਲੀਪ ਬੈਲ ਦੀ ਹੈ ਸਰ ਸਾਰੀ।
ਠੀਕ ਹੈ ਜੀ। ਮੈਟੈਲਿਕ ਜੀ ਕਾਫੀ ਚੱਲਦੀ ਹੈ ਜੀ, ਮੈਨੂੰ ਦੇਖਣ ਨੂੰ ਮਿਲਦਾ। ਠੀਕ ਹੈ ਜੀ, ਠੀਕ ਹੈ ਜੀ। ਕੱਪੜੇ 'ਚ ਸਰ ਆਪਣੇ ਕੋਲ ਕਾਫੀ ਬ੍ਰਾਂਡ ਆ ਜਾਂਦੇ ਨੇ।
ਆਪਾਂ ਏ ਬੀ ਐਨ ਦਾ ਕੰਮ ਕਰਦੇ ਹਾਂ ਸਰ, ਡੀ ਥ੍ਰੀ ਹੈ, ਵੀ ਐਂਡ ਜੇ ਹੈ, ਤਿੰਨ ਚਾਰ ਕੰਪਨੀਆਂ ਸਰ ਆਪਾਂ ਕੰਮ ਕਰਦੇ ਹਾਂ। ਜਿਹੜਾ ਕੱਪੜਾ ਲੱਗਿਆ ਸਰ ਬ੍ਰਾਂਡਡ ਲੱਗੇਗਾ, ਨਾਨ ਬ੍ਰਾਂਡ 'ਚ ਕੁਛ ਨਹੀਂ ਹੈ ਨਾ।
ਠੀਕ ਹੈ ਜੀ। ਨਾਨ ਬ੍ਰਾਂਡ ਆਪਣੇ ਕੋਲੇ ਕੋਈ ਚੀਜ਼ ਨਹੀਂ, ਮਤਲਬ ਜਿਹੜੀ ਗੱਦੀ।
ਇਹਦੇ ਨਾਲ ਸਰ ਇੱਕ ਹੋਰ ਵੀ ਹੈ, ਇਹਦੇ ਨਾਲ ਆਪਣੇ ਕਰਟਨਸ ਵੀ ਨਾਲ ਦੇ ਬਣ ਜਾਣਗੇ, ਸੇਮ ਕੰਪਨੀ ਦੇ ਕਰਟਨਸ ਵੀ ਲੱਗ ਜਾਣਗੇ ਸਰ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਪ੍ਰੋਪਰ ਜਿਵੇਂ ਆਹ ਸੈੱਟ ਦੇਖ ਸਕਦੇ ਹਾਂ, ਪੂਰਾ ਸੋਹਣਾ ਸੈਟਅਪ ਬਣ ਜਾਂਦਾ ਤੇ ਤੁਹਾਡੇ ਘਰ ਦਾ ਸ਼ਿੰਗਾਰ ਜਿਹੜਾ ਬਣ ਜਾਣਾ।
ਪੂਰਾ ਸੈਟਅਪ ਬਣ ਕੇ ਚਲਾ ਜਾਏਗਾ ਸਰ। ਹਾਂਜੀ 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 ਸਰ।
ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੈੱਟ ਹੈਗਾ। ਹਾਂਜੀ ਸਰ
ਇਹ ਵੀ ਸਰ ਸਾਗਵਾਨ 'ਚ ਬਣਿਆ ਹੋਇਆ ਵੀ ਮੈਟੈਲਿਕ ਹੀ ਹੋਇਆ ਹੋਇਆ ਸਰ ਸਾਰਾ।
ਜੀ।
ਇਹ ਵੀ ਕਸਟਮਰ ਦੇ ਆਰਡਰ 'ਤੇ ਸੈਂਪਲ ਬਣਿਆ ਹੋਇਆ। ਇਹ ਤੋਂ ਬਾਅਦ ਉਹਨਾਂ ਨੇ ਸਤਾਰਾਂ ਸੀਟਾਂ ਬਣਨੀਆਂ ਸਰ। ਸੈਂਪਲ ਦਿਖਾਇਆ, ਅੱਜ ਕਸਟਮਰ ਸੈਂਪਲ ਪਾਸ ਕਰ ਗਏ, ਹੁਣ ਗਾਂਹ ਵਾਲਾ ਕੰਮ ਚੱਲਣਾ ਸਰ ਇਹਦਾ।
ਠੀਕ ਹੈ ਜੀ।
ਯੈਸ। ਇੱਕ ਇਹ ਕੋਈ ਕਸਟਮਰ ਚਾਹਵੇ ਵੀ ਆਪਣੇ ਲ- ਜ਼ਿਆਦਾ ਸੀਟਾਂ ਨੇ, ਆਪਾਂ ਇੱਕ ਸੀਟ ਬਣਾ ਕੇ ਦੇਖਣੀ ਹੈ, ਕਸਟਮਾਈਜੇਸ਼ਨ ਕਰਕੇ ਦੇਖਣੀ ਹੈ, ਪਹਿਲਾਂ ਇੱਕ ਸੈਂਪਲ ਆਪਾਂ ਨੂੰ ਰੈਡੀ ਕਰਕੇ ਵੀ ਦਿਖਾ ਸਕਦੇ ਹਾਂ।
ਤੇ ਇਸ ਤੋਂ ਹਾਂਜੀ ਠੀਕ ਹੈ ਜੀ। ਪਹਿਲਾਂ ਇਹ ਵੀ ਆਪਸ਼ਨ ਹੈਗੀ ਆਪਣੇ ਕੋਲ।
ਆਪਸ਼ਨ ਹੈਗੀ ਸਰ। ਓਕੇ ਸਰ, ਆਏ ਹੁਣ ਕਸਟਮਰ ਨੇ ਮਤਲਬ ਕਈਆਂ ਦੇ ਵੱਡੇ ਵੱਡੇ ਹਵੇਲੀਆਂ ਨੇ, ਉੱਥੇ ਵੀਹ ਸੀਟਾਂ ਵੀ ਲੱਗਦੀਆਂ, ਪੱਚੀ ਸੀਟਾਂ ਵੀ ਲੱਗਦੀਆਂ ਨੇ।
ਠੀਕ ਹੈ ਜੀ,
ਕਈ ਵਾਰ ਵਾਲਾ ਕਹਿੰਦਾ ਯਾਰ ਇੱਕ ਸੀਟ ਮੈਨੂੰ ਜਚਾ ਬਣਾ ਕੇ ਜਚਾ ਕੇ ਦਿਖਾ ਦਿਓ, ਫਿਰ ਆਪਾਂ ਨੂੰ ਗਾਂਹ ਅੱਗੇ ਬਸ ਉਹਦਾ ਟਾਈਮ ਦਾ ਡਿਊਰੇਸ਼ਨ ਵੱਧ ਜਾਂਦਾ ਉਹਨਾਂ, ਫਿਰ ਫਿਰ ਉਹ ਕੰਮ ਸ਼ੁਰੂ ਤੋਂ ਸਟਾਰਟ ਹੋਊਗਾ ਨੱਬੇ ਦਿਨ ਫਿਰ।
ਠੀਕ ਹੈ ਜੀ। ਪਹਿਲਾਂ ਸੈਂਪਲ ਦੇਵਾਂਗੇ ਜੀ, ਉਸ ਤੋਂ ਬਾਅਦ ਫਿਰ ਪੂਰਾ ਕੰਮ ਸਟਾਰਟ ਹੈ।
ਹਾਂ ਫਿਰ ਹਾਂਜੀ ਹਾਂਜੀ ਹਾਂਜੀ, ਇਹ ਗੱਲ ਹੈ।
ਬਿਲਕੁਲ। ਪਰ ਇੱਕ ਵੱਡੀ ਗੱਲ ਹੈ ਜੀ ਦੋਸਤੋ, ਕਈ ਵਾਰ ਹੁਣ ਡਬਲ ਕੋਠੀ ਹੁੰਦੀ ਆ, ਆਪਣਾ ਵੱਡਾ ਕੰਮ ਹੁੰਦਾ, ਆਪਾਂ ਨੂੰ ਹੁੰਦਾ ਯਾਰ ਵੀ ਸਾਨੂੰ ਕਿਸ ਤਰ੍ਹਾਂ ਦਾ ਕੱਪੜਾ ਲੱਗੂ, ਕਿਸ ਤਰ੍ਹਾਂ ਦੀ ਲੱਕੜ ਲੱਗੂ, ਕਿਸ ਤਰ੍ਹਾਂ ਦੀ ਫਿਨਿਸ਼ਿੰਗ ਹੋਊਗੀ।
ਹੂੰ ਹੂੰ ਹਾਂਜੀ ਹਾਂਜੀ ਬਾਈ।
ਉਹ ਚੀਜ਼ਾਂ ਤੁਸੀਂ ਇੱਕ ਆਪਦਾ ਬਣਾ ਕੇ ਸੈਂਪਲ ਵੀ ਤਿਆਰ ਕਰਵਾ ਸਕਦੇ ਹੋ।
ਹੂੰ ਹਾਂਜੀ।
ਇਸ ਤੋਂ ਇਲਾਵਾ ਸਰ ਇੱਧਰ ਇਹ ਆ ਗਈ।
ਇਹ ਜਿਵੇਂ ਸਰ ਇਹ ਆਪਣਾ ਨਾਰਮਲ ਪਾਲਿਸ਼ ਆ ਗਈ ਸਰ, ਜਿਵੇਂ ਮੈਟੈਲਿਕ 'ਚ ਸਿੰਪਲ ਪਾਲਿਸ਼ ਹੈ, ਨੈਚੁਰਲ ਪਾਲਿਸ਼ ਕਹਿ ਦਿੰਦੇ ਆਪਾਂ, ਨੈਚੁਰਲ ਕਲਰ ਰੱਖਿਆ ਹੋਇਆ ਸਰ।
ਜੀ।
ਇਹ ਵੀ ਸਾਗਵਾਨ 'ਚ ਹੈ ਸਰ।
ਜੀ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਸਾਰੇ ਹੀ ਨਵੇਂ ਤੋਂ ਨਵੇਂ ਤਰੀਕੇ ਨਾਲ ਜੇ ਕਹਿ ਦਈਏ ਐਂਟੀਕ ਦੀਆਂ ਚੀਜ਼ਾਂ ਬਾਈ ਹੋਰਾਂ ਕੋਲ ਮਿਲਦੀਆਂ। ਤੇ ਇਸ ਤੋਂ ਇਲਾਵਾ ਮਾਡਰਨ ਦੇ ਵਿੱਚ ਵੀ ਕਾਫੀ।
ਮਾਡਰਨ 'ਚ ਵੀ ਸਰ, ਮਾਡਰਨ ਸਾਰਾ ਕਰਦੇ ਹਾਂ ਆਪਾਂ ਡੀਲ।
ਠੀਕ,
ਮਾਡਰਨ ਸਰ ਅੱਜ ਕੱਲ੍ਹ ਆਪਣਾ ਇਹਦਾ ਕੇਨਿੰਗ ਦਾ ਬਹੁਤ ਕੰਮ ਚੱਲ ਰਿਹਾ ਸਰ।
ਟੇਬਲ ਬੜੇ ਸੋਹਣੇ ਬਣੇ। ਠੀਕ ਹੈ ਜੀ। ਆ ਕੇਨ ਵਾਲੇ ਜ਼ਿਆਦਾ ਚੱਲ ਰਹੇ ਜੀ।
ਕੇਨ ਵਾਲੇ ਮਾਡਰਨ 'ਚ ਕੇਨਿੰਗ ਦਾ ਕਾਫੀ ਚੱਲ ਰਿਹਾ ਲੋਬੀ ਸੈੱਟ ਦੇ ਵਿੱਚ।
ਲਓ ਕਿਆ ਬਾਤ ਹੈ ਜੀ, ਬਹੁਤ ਸੋਹਣਾ ਮਤਲਬ ਸੈਟਅਪ ਹੈ ਇਹਦਾ ਤਾਂ, ਮਤਲਬ ਉੱਡਦਾ ਜੀ ਲੌਬੀ ਦੇ ਵਿੱਚ ਪਿਆ, ਬਾਕੀ ਚੀਜ਼ ਸੋਹਣੀ ਲੱਗਣੀ ਹੈ।
ਉੱਡਦਾ
ਟੇਬਲ ਵੀ ਬਹੁਤ ਸ਼ਾਨਦਾਰ ਬਣਾਇਆ ਜੀ।
ਸਰ, ਸਾਰਾ ਸਾਗਵਾਨ 'ਚ ਬਣਿਆ ਹੋਇਆ ਜੀ ਇਹ।
ਠੀਕ ਹੈ ਜੀ।
ਸਾਰੇ ਲੂਵਰ ਸਾਗਵਾਨ ਦੇ ਲੱਗੇ ਹੋਏ ਆ, ਉੱਪਰ ਓਨੈਕਸ ਮਾਰਬਲ ਹੈ ਜੀ ਇਹਦੇ।
ਓਨੈਕਸ ਮਾਰਬਲ ਆ ਗਿਆ ਜੀ, ਲਾਈਟ ਲੂਈਟ ਵੀ ਲਾਸ
ਜਿਹੜੀ ਚੀਜ਼ ਮਿਲੇਗੀ ਸਰ ਬ੍ਰਾਂਡ 'ਚ ਹੀ ਮਿਲੇਗੀ, ਤਾਂ ਕਿ ਕਸਟਮਰ ਨੂੰ ਚੀਜ਼ ਅਪੀਲ ਵੀ ਕਰੇ। ਔਰ ਸਰ ਇੱਕ ਨੈਚੁਰਲ ਚੀਜ਼ ਹੈ, ਜੇ ਬ੍ਰਾਂਡ ਦੀ ਚੀਜ਼ ਲੱਗੀ ਹੋਏਗੀ ਨਾ, ਲੁੱਕ ਵੀ ਅੱਛੀ ਆਏਗੀ ਤੇ ਸੋਹਣੀ ਵੀ ਲੱਗੇਗੀ ਤੇ ਉਹ ਲੌਂਗ ਲਾਸਟਿੰਗ ਵੀ ਚੱਲ ਲੰਬੀਆਂ ਚੱਲਦੀਆਂ ਨੇ।
ਜੀ। ਸਰ ਇੱਕ ਚੀਜ਼ ਮੈਂ ਹੋਰ ਦੇਖ ਰਿਹਾ, ਸਾਰਾ ਸੈਟਅਪ ਆਪਣਾ ਬਹੁਤ ਵਧੀਆ, ਜੇ ਕੋਈ ਮਿੱਤਰ ਦੇਖੂਗਾ ਇੱਥੋਂ ਪਸੰਦ ਵੀ ਕਰ ਸਕਦਾ ਜਾਂ ਆਨਲਾਈਨ ਭੇਜ ਸਕਦਾ, ਉੱਥੋਂ ਵੀ ਉਹ ਆਪਣਾ ਕਸਟਮਾਈਜ਼ ਕਰ ਸਕਦਾ।
ਹੂੰ। ਹਾਂਜੀ ਹਾਂਜੀ ਸਰ, ਹਾਂਜੀ
ਇੱਧਰ ਮੈਂ ਦੇਖ ਰਿਹਾ ਜਿਹੜੇ ਸਾਰੇ ਪਰਦੇ ਲੱਗੇ ਹੋਏ ਆ ਜੀ, ਇਹ ਸਾਰਾ ਮਤਲਬ ਸੋਫਿਆਂ ਦੀ ਕੱਪੜਾ ਆ ਜਾਂਦਾ ਜੀ, ਇਹ ਪਰਦਿਆਂ ਦਾ, ਇਹ ਵੀ ਮੈਚਿੰਗ ਮਿਲ ਜੂ ਨਾਲ।
ਹਾਂਜੀ ਸਰ। ਨਹੀਂ ਸਰ, ਪਰਦਿਆਂ ਦਾ ਇਹ ਪਰਦਿਆਂ ਦਾ ਕੱਪੜਾ ਮੈਚਿੰਗ। ਤਾਂ ਮੰਨ ਲਓ ਤੁਸੀਂ ਇਹ ਵਾਲਾ ਅੰਟੀਕ ਸੋਫਾ ਬਣਾਇਆ, ਇਹੀ ਫਾਈਲਾਂ ਚੋਂ ਸੇਮ ਕੱਪੜਾ ਤੁਹਾਡਾ ਪਰਦਿਆਂ ਦਾ ਲੱਗੇਗਾ ਸਰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਸਾਰਾ ਬ੍ਰਾਂਡ 'ਚ ਹੀ ਹੈ। ਜਿਹੜੀ ਕੰਪਨੀ ਦਾ ਆਪਾਂ ਕੱਪੜਾ ਸੋਫਿਆਂ 'ਤੇ ਲਾਉਂਦੇ, ਉਹੀ ਕੰਪਨੀਆਂ ਦੇ ਪਰਦੇ ਆਉਂਦੇ ਸਰ।
ਠੀਕ ਹੈ ਜੀ।
ਹਾਂਜੀ ਸਰ।
ਮਤਲਬ ਉਹੀ ਕੋਡ ਦਾ ਆਪਾਂ ਨੂੰ ਪਰਦਾ ਵੀ ਮਿਲ ਜੂਗਾ।
ਪੜਦਾ ਪੜਦਾ
ਇਹ ਵੀ ਇੱਕ ਖਾਸ ਚੀਜ਼ ਆ ਕਿਉਂਕਿ ਦੋਨੇ ਚੀਜ਼ਾਂ ਦੀ ਮੈਚਿੰਗ ਹੋ ਗਈ।
ਹੂੰ
ਜ਼ਿਆਦਾਤਰ ਮੈਂ ਡਰਾਇੰਗ ਰੂਮ ਦੇ ਵਿੱਚ ਦੇਖਦਾ, ਕਈ ਵਾਰ ਇੱਕੋ ਜਿਹਾ ਕਲਰ ਲੱਗਿਆ ਹੁੰਦਾ, ਉੱਤੋਂ ਰੂਮ ਦੇ ਵਿੱਚ ਕਲਰ ਹੋਏ ਜਾਂਦਾ ਡਰਾਇੰਗ ਰੂਮ ਦਾ, ਤਾਂ ਉਹ ਖੁੱਲ੍ਹਾ ਖੁੱਲ੍ਹਾ ਨਜ਼ਰ ਆਉਂਦਾ।
ਹਾਂਜੀ ਸਰ, ਹਾਂਜੀ ਹਾਂਜੀ।
ਕਈ ਵਾਰ ਕਲਰ ਸੋ ਆਪਣਾ ਮੈਚ ਨਹੀਂ ਹੁੰਦਾ ਤਾਂ ਉਹ ਬੁਰਾ ਲੱਗਦਾ ਜੀ।
ਮੈਚ ਨਹੀਂ ਹੁੰਦਾ ਆਪਸ 'ਚ, ਬੁਰਾ ਲੱਗਦਾ। ਇਹ ਹੋ ਜਾਏਗਾ ਸਰ ਮੈਚਿੰਗ ਕਰਕੇ।
ਜੀ
ਫਿਰ ਇੱਕ ਸਰ ਕਸਟਮਰ ਨੂੰ ਬਾਹਲੀ ਜਗ੍ਹਾ ਜਾਣ ਦੀ ਲੋੜ ਨਹੀਂ, ਇੱਕ ਛੱਤ ਥੱਲੇ ਉਹਦੀ ਸਾਰੀ ਨੀਡਸ ਪੂਰੀਆਂ ਹੋ ਜਾਣ।
ਨੀਡਸ ਪੂਰੀ ਹੋ ਜਾਂਦੀ, ਜਿਹੜੇ ਕੱਪੜੇ ਨਾਲ ਸੰਬੰਧਿਤ ਚੀਜ਼ਾਂ ਨੇ ਸਾਰੀਆਂ, ਮਤਲਬ ਫਰਨੀਚਰ ਦਾ ਜੇ ਕਹਿ ਦਈਏ ਬਹੁਤ ਵੱਡਾ ਸ਼ੋਰੂਮ ਆ। ਇਸ ਤੋਂ ਇਲਾਵਾ ਸਰ ਹੋਰ ਵੀ ਆਪਣੇ ਕੋਲ ਸਾਰੀ ਵੈਰਾਈਟੀ ਆ ਜਾਂਦੀ ਹੈ ਜੀ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਹਾਂਜੀ। ਆਓ ਪਲੀਜ਼।
ਆਜੋ ਦੋਸਤੋ, ਥੋੜ੍ਹਾ ਜਿਹਾ ਤੁਹਾਨੂੰ ਸਾਰੇ ਇੱਕ ਵਾਰ ਨਿਗਾਹ ਮਰਵਾ ਦਈਏ, ਕਿਉਂਕਿ ਕੋਈ ਨਾ ਕੋਈ ਚੀਜ਼ ਜਿਹੜੀ ਆਪਣੇ ਕੋਲੇ ਆਪਣੇ ਦਿਲ ਨੂੰ ਛੂੰਹਦੀ ਹੁੰਦੀ ਆ ਜਾਂ ਆਪਾਂ ਸੋਚਾਂ ਦਾ ਵੀ ਆਹ ਚੀਜ਼ ਮੈਨੂੰ ਕਿਤੋਂ ਨਹੀਂ ਮਿਲ ਰਹੀ, ਤਾਂ ਉਹ ਤੁਸੀਂ ਸੁਪਰ ਫਰਨੀਚਰ 'ਤੇ ਗੇੜਾ ਮਾਰ ਕੇ।
ਆਹ ਦੇਖੋ ਸਰ, ਆਹ modern sofa sir, modern look 'ਚ ਬਣਾਇਆ ਹੋਇਆ ਸਾਰਾ।
ਠੀਕ ਹੈ ਜੀ।
ਇਹ ਬਹੁਤ ਅੱਛਾ ਡਿਜ਼ਾਈਨ।
ਇਹਦਾ ਤੁਸੀਂ ਕੱਪੜਾ ਹੀ ਚੈੱਕ ਕਰ ਸਕਦੇ ਹੋ ਦੋਸਤੋ, ਮਤਲਬ ਬਹੁਤ ਜ਼ਿਆਦਾ ਕੈਮਰੇ ਨਾਲ ਮੈਂ ਜਦੋਂ ਲਾਈਵ ਦੇਖ ਰਿਹਾ ਤਾਂ ਬਹੁਤ ਫਰਕ ਮੈਨੂੰ ਸਮਝ ਆ ਰਿਹਾ ਵੀ ਚੀਜ਼ ਕੀ ਲੱਗੀ ਹੋਈ ਹੈ ਜੀ।
ਹੂੰ ਕੀ ਲੱਗੀ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਸਰ। ਇਹ ਲੋਬੀ 'ਚ ਲਾ ਸਕਦੇ ਹਾਂ ਆਪਾਂ, ਡਰਾਇੰਗ ਰੂਮ 'ਚ ਲਾ ਸਕਦੇ ਹਾਂ ਸਰ।
ਠੀਕ ਹੈ ਜੀ। ਇੱਧਰ ਸਰ ਡਾਈਨਿੰਗ ਸੈੱਟ ਵੀ ਆ ਗਏ ਜੀ ਤੇ ਮਾਡਰਨ ਵੀ ਆ ਗਏ ਜੀ।
ਸਾਰੇ ਡਾਈਨਿੰਗ ਸੈੱਟ ਆ ਗਏ ਸਰ, ਸਾਰੇ ਸਾਗਵਾਨ ਮਾਡਰਨ ਆ ਗਏ ਸਰ।
ਠੀਕ ਹੈ ਜੀ। ਤੇ ਸਰ ਇਹ ਕੱਪੜੇ ਆ ਗਏ ਸਾਰੇ ਜੀ ਆਪਣੇ।
ਇਹ ਸਾਰੇ ਹਾਂਜੀ ਕੱਪੜੇ ਆ ਗਏ ਸੋਫੇ ਦੇ ਸਰ।
ਠੀਕ ਹੈ ਜੀ।
ਜਿਹੜਾ ਮਰਜ਼ੀ ਕੱਪੜਾ ਚੂਜ਼ ਕਰਕੇ ਆਪਾਂ ਇਹ 'ਚੋਂ ਲਗਵਾ ਸਕਦੇ ਹਾਂ ਸਰ।
ਠੀਕ ਹੈ ਜੀ।
ਹਾਂਜੀ
ਤੇ ਆਹ ਵੀ ਸੈੱਟ ਬਹੁਤ ਸੋਹਣਾ ਬਣਿਆ ਹੋਇਆ ਜੀ।
ਹਾਂਜੀ ਸਰ, ਇਹ ਵੀ ਮਾਡਰਨ 'ਚ ਹੀ ਬਣਿਆ ਹੋਇਆ ਸਰ ਸਾਰਾ ਸੋਫਾ।
ਅੱਜ ਕੱਲ੍ਹ ਕਾਫੀ ਨਾ ਕਿਚਨ ਮੈਂ ਦੇਖ ਰਿਹਾ ਇਹ ਕਲਰ ਹੀ ਚੱਲ ਰਿਹਾ ਜੀ ਮੇਨ।
ਹਾਂ, ਕਾਫੀ ਚੱਲ ਰਿਹਾ ਸਰ, ਚੱਲੇ ਚੱਲੇ ਸਰ। ਆਹ ਸੋਫਾ ਹੁਣ ਕਾਫੀ ਟ੍ਰੈਂਡ 'ਚ ਹੈ। ਤੁਸੀਂ ਕਿਸੇ ਵੀ ਆਨਲਾਈਨ ਦੇਖੋਗੇ, ਸਭ ਤੋਂ ਵੱਧ ਡਿਜ਼ਾਈਨ ਤੁਹਾਨੂੰ ਇਹੀ ਦੇਖ ਇਹ ਦੇਖੇਗਾ ਸਰ।
ਠੀਕ ਹੈ ਜੀ। ਇਹ ਵਾਲੇ ਸੋਫੇ ਦਾ ਮੈਨੂੰ ਦੇਖਣ ਨੂੰ ਮਿਲਦਾ ਜੀ।
ਕਿਆ ਬਾਤ ਹੈ ਜੀ। ਲਓ ਵੀ
ਬਾਕੀ ਸਰ ਸਾਰੇ ਆਪਣੇ ਇਨ ਹਾਊਸ ਨੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਮੇਨ ਚੀਜ਼ ਹੈ।
ਵੀ ਆਪਣੇ ਆਪ ਦੀ ਫੈਕਟਰੀ ਚੋਂ ਤਿਆਰ ਹੁੰਦੇ ਆ ਜੀ।
ਹਾਂ, ਆਪਦੀ ਫੈਕਟਰੀ ਤੋਂ ਜਿਹੜਾ ਮਰਜ਼ੀ ਰੰਗ ਲਵਾਓ, ਜਿਹੜਾ ਮਰਜ਼ੀ ਤੁਸੀਂ ਇਹ 'ਚ ਚੇਂਜਿੰਗਸ ਕਰਵਾਓ, ਸੀਟਾਂ ਦੀ ਚੇਂਜਿੰਗਸ ਕਰਵਾਓ, ਸਾਰੀਆਂ ਚੇਂਜਿੰਗਸ ਤੁਹਾਨੂੰ ਪੋਸੀਬਲ ਨੇ।
ਠੀਕ ਹੈ,
ਬੇਸਿਕਲੀ ਹੈ ਨਾ, ਆਪਾਂ ਵੀ ਬਾਹਰੋਂ ਬਣਾਉਂਦਾ ਹੋਵੇ ਤਾਂ ਬੰਦੇ ਨੂੰ ਦਿੱਕਤ ਹੁੰਦੀ ਹੈ, ਜਿਵੇਂ ਤੁਸੀਂ ਕਹੋਗੇ ਉਵੇਂ ਤਿਆਰ ਹੋ ਜਾਏਗਾ ਸਰ।
ਠੀਕ ਹੈ ਜੀ। ਔਰ ਕਸਟਮਾਈਜ਼ ਦਾ ਸਭ ਤੋਂ ਵੱਡਾ ਬੈਨੀਫਿਟ ਹੀ ਇਹ ਆ ਵੀ ਔਨ the spot ਜੋ ਆਪਾਂ ਇੱਕ ਰਿਜ਼ਲਟ ਲੈਣਾ ਵੀ ਆਹ ਚੀਜ਼ ਸਾਨੂੰ ਇੱਥੇ ਲੱਗੀ ਹੋਣੀ ਚਾਹੀਦੀ ਆ, ਤਾਂ ਉਹ ਮਿਲ ਜੂਗੀ
ਹਾਂਜੀ ਹਾਂਜੀ। ਹੂੰ। ਬਾਕੀ ਸਰ ਆਪਣੀ ਹੋਰ ਵੀ ਫੈਸਿਲਿਟੀ ਹੈਗੀ ਹੈ।
ਜੀ।
ਅਸੀਂ ਕਸਟਮਰ ਸਾਡੇ ਕੋਲ ਡਿਜ਼ਾਈਨ ਫਾਈਨਲ ਕਰਕੇ ਚਲਿਆ ਜਾਵੇ, ਕੱਪੜਾ ਫਾਈਨਲ ਕਰਕੇ ਚਲਿਆ ਜਾਵੇ, ਇਹ ਤੋਂ ਬਾਅਦ ਫਿਰ ਸਾਈਜ਼ਿੰਗ ਅਸੀਂ ਆਪ ਕਰਕੇ ਆਵਾਂਗੇ, ਮਤਲਬ ਕੀ ਸਾਈਜ਼ ਦਾ ਸੋਫਾ ਲੱਗਣਾ, ਕਿਵੇਂ ਲੱਗਣਾ, ਉਹ ਫੈਸਿਲਿਟੀ ਸਾਡੇ ਵੱਲੋਂ ਫ੍ਰੀ ਆਫ ਕਾਸਟ।
ਜੀ ਠੀਕ ਹੈ ਜੀ। ਮਤਲਬ ਇੱਕ ਤਰ੍ਹਾਂ ਦਾ ਕਹਿੰਦੇ ਆਰਕੀਟੈਕਚਰਲ ਸੇਵਾ ਵੀ ਮਿਲਦੀ ਹੈ ਨਾਲ,
ਹਾਂ, ਕੋਸ਼ਿਸ਼ ਕਰਦੇ ਹਾਂ ਸਰ ਦੇਣ ਦੀ, ਜਿੰਨੀ ਕੁ ਪੋਸੀਬਿਲਿਟੀ ਹੈਗੀ ਹੈ ਕਸਟਮਰ ਨੂੰ।
ਕਿਉਂਕਿ ਚਲੋ ਬਹੁਤ ਸਾਰੇ ਘਰਾਂ ਦੇ ਵਿੱਚ ਤੁਸੀਂ ਜਿਹੜਾ ਕਹਿੰਦੇ ਘਰਾਂ ਨੂੰ ਖੂਬਸੂਰਤ ਬਣਾਇਆ ਸੋਫੇ ਬੈੱਡ ਲਾ ਕੇ, ਤਾਂ ਉਹ ਚੀਜ਼ਾਂ ਐਕਸਪੀਰੀਅੰਸ ਹੋ ਜਾਂਦਾ ਵੀ ਆਹ ਕੰਧ ਨਾਲ ਆਹ ਚੀਜ਼ ਸੋਹਣੀ ਲੱਗੂਗਾ, ਕਲਰ ਨਾਲ ਮੈਚ ਕਰਦਾ ਤੇ
ਹਾਂਜੀ, ਹਾਂ ਹਾਂ, ਸੋਹਣੇ ਲੱਗੋ ਸਰ। ਐਕਚੁਅਲੀ ਨਾ ਮੇਨ ਜਦੋਂ ਆਪਾਂ ਕਸਟਮਾਈਜ਼ ਕਰਨਾ ਹੈ, ਉਦੋਂ ਪ੍ਰੋਪਰ ਸੀਟਿੰਗ ਲੱਗੀ ਹੋਵੇ ਤਾਂ ਉਹਦੀ ਲੁੱਕ ਹੋਰ ਵਧੀਆ ਆ ਜਾਂਦੀ ਹੈ।
ਹੋਰ ਵਧੀਆ ਜੀ।
ਇਸ ਕਰਕੇ ਕੋਸ਼ਿਸ਼ ਕਰਦੇ ਹਾਂ ਵੀ ਜਿਹਦਾ ਸੀਟਾਂ ਵੱਧ ਨੇ, ਉਹ ਅਸੀਂ ਆਪ ਹੀ ਜਾ ਕੇ ਉਹਨੂੰ ਡਿਜ਼ਾਈਨਿੰਗ ਕਰੀਏ ਅਤੇ ਆਪ ਹੀ ਉਹਨਾਂ ਸੀਟਾਂ ਦੀ ਐਲੋਕੇਸ਼ਨ ਕਰੀਏ ਵੀ ਕਿੰਨੀਆਂ ਲੱਗਣਗੀਆਂ ਸਰ।
ਜੀ। ਤੇ ਸਰ ਆਫਟਰ ਸੇਲ ਸਰਵਿਸ ਵੀ ਰਹਿੰਦੀ ਆਪਣੀ ਜੇ ਕੋਈ ਪ੍ਰੋਬਲਮ?
ਡੈਫੀਨੇਟਲੀ ਸਰ, ਕੋਈ ਪ੍ਰੋਬਲਮ ਆਏਗੀ ਤਾਂ ਜ਼ਰੂਰ ਦੇਵਾਂਗੇ, ਪਰ ਕੋਈ ਪ੍ਰੋਬਲਮ ਸਰ ਸਾਨੂੰ ਆਈ ਨਹੀਂ ਇਸ ਤਰ੍ਹਾਂ ਦੀ, ਕਿਉਂਕਿ ਆਪਾਂ ਬ੍ਰਾਂਡ ਹੀ ਯੂਜ਼ ਕਰਦੇ ਹਾਂ।
ਜੀ
ਫਿਰ ਵੀ ਕੋਈ ਆਏਗੀ ਤਾਂ ਉਹਦੇ ਲਈ ਅਸੀਂ ਹਾਜ਼ਰ ਹਾਂ ਸਰ।
ਠੀਕ ਹੈ ਜੀ, ਠੀਕ ਹੈ ਸਰ। ਇਹ ਵੀ
ਉਹਨੇ ਸਾਨੂੰ ਕਾਲ ਕਰਨੀ ਹੈ, ਸਾਡੀ ਟੀਮ ਜਾਏਗੀ, ਚੈੱਕ ਕਰਕੇ ਉਹਨੂੰ ਕਰੇਗੀ ਸਰ।
ਜੀ ਸਰ ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਖੁਸ਼ੀ ਹੋਈ ਤੇ ਸਾਡੇ ਦਰਸ਼ਕਾਂ ਨੂੰ ਨਵੀਂ ਤੋਂ ਨਵੀਂ ਚੀਜ਼ ਦੇਖਣ ਨੂੰ ਮਿਲੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਨਵਾਂ ਜੇ ਕਹਿ ਦਈਏ ਕੁਝ ਪ੍ਰੋਜੈਕਟ ਆਉਂਦਾ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਦਰਸ਼ਕਾਂ ਨੂੰ ਦਿਖਾਉਂਦੇ ਰਹਾਂਗੇ।
ਸ਼ੁਕਰੀਆ
ਤੇ ਲਓ ਵੀ ਦੋਸਤੋ, ਜੇਕਰ ਕੋਈ ਵੀ ਕਸਟਮਾਈਜ਼ ਤੁਸੀਂ ਸੋਫਾ, ਬੈੱਡ, ਡਾਈਨਿੰਗ ਸੈੱਟ ਜਾਂ ਕਹਿ ਦਈਏ ਵੀ ਘਰ ਦਾ ਕੋਈ ਵੀ ਫਰਨੀਚਰ ਤੁਸੀਂ ਲੈਣਾ ਨਾ, ਇੱਕ ਵਾਰ ਸੁਪਰ ਫਰਨੀਚਰ ਬਠਿੰਡਾ ਦੇ ਵਿੱਚ ਗੇੜਾ ਮਾਰ ਜਿਓ। Sir address location proper ਦੱਸ ਦਿਓ
sir. Super furniture gallery, Mansa road, near Raja Hundiai, Bathinda sir.
ਜੀ। ਤੇ ਸਰ ਆਪਣਾ ਇੰਸਟਾਗ੍ਰਾਮ, ਫੇਸਬੁੱਕ ਤੇ ਵੀ ਆਪਣਾ ਅਪਡੇਸ਼ਨ?
ਸਾਰੇ ਪੇਜ ਚੱਲਦੇ ਆ ਸਰ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਫੇਸਬੁੱਕ, ਇੰਸਟਾਗ੍ਰਾਮ ਕੀ ਨਾਮ ਤੇ ਹੈ ਜੀ?
ਸੁਪਰ ਫਰਨੀਚਰ ਗੈਲਰੀ ਦੇ ਨਾਲ।
ਸੁਪਰ ਫਰਨੀਚਰ ਗੈਲਰੀ ਤੇ ਜਰੂਰ ਫੋਲੋ ਕਰ ਲਿਓ, ਕਿਉਂਕਿ ਨਵੀਂ ਅਪਡੇਸ਼ਨ ਜੋ ਵੀ ਨਵੇਂ ਆਪਣੇ ਘਰਾਂ ਦਾ ਸ਼ਿੰਗਾਰ ਸੋਫੇ ਬਣ ਰਹੇ ਨੇ, ਉੱਥੇ ਤੁਸੀਂ ਨਵੇਂ ਨਵੇਂ ਡਿਜ਼ਾਈਨ ਦੇਖ ਸਕਦੇ ਹੋ, ਉੱਥੋਂ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਹਾਨੂੰ ਸ਼ਾਪ ਤੇ ਵੀ ਆਉਣ ਦੀ ਲੋੜ ਨਹੀਂ, ਉੱਥੇ ਤੁਸੀਂ ਕਾਲ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਧੰਨਵਾਦ ਦੋਸਤੋ।
ਸਤਿ ਸ਼੍ਰੀ ਅਕਾਲ।